ਕਹਿੰਦੇ ਨੇ ਜਦੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਗਦਾਦ ਨੂੰ ਗਏ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਇ ਕੀਆ ਸਥਾਨਾ। ਮਹਾਰਾਜ ਜੀਆਂ ਨੇ ਉੱਥੇ ਸਥਾਨ ਕੀਤਾ ਹੈ, ਟਿਕਾਣਾ ਕੀਤਾ ਹੈ ਜੀ। ਜਿਸ ਵੇਲੇ ਅੰਮ੍ਰਿਤ ਵੇਲਾ ਹੋਇਆ, ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਉੱਚੀ ਆਵਾਜ਼ਾ ਦਿੱਤਾ ਹੈ ਸਤਿਗੁਰੂ ਜੀ ਨੇ, ਇੱਕ ਓੰਕਾਰ ਸਤਿਨਾਮ। ਤੇ ਜਦੋਂ ਪਾਤਸ਼ਾਹ ਜੀ ਨੇ ਇਹ ਆਵਾਜ਼ਾ ਦਿੱਤਾ ਨਾ ਜੀ, ਕਹਿੰਦੇ ਸਾਰੇ ਪਾਸੇ ਸੁੰਨ ਪਸਰ ਗਈ। ਇੱਕਦਮ ਸਾਰਿਆਂ ਦਾ ਧਿਆਨ ਇਸ ਰੱਬੀ ਕਲਾਮ ਵਿੱਚ ਲੀਨ ਹੋ ਗਿਆ। ਹੁਣ ਉਸ ਵੇਲੇ ਦਾ ਜਿਹੜਾ ਉੱਥੋਂ ਦਾ ਹੁਕਮਰਾਨ ਹੈ ਜੀ, ਸਮੇਂ ਦਾ, ਉਹ ਉੱਥੋਂ ਦਾ ਪੀਰ ਵੀ ਹੈ, ਪੀਰ ਦਸਤਗੀਰ। ਉਹਨੇ ਜਦੋਂ ਸੁਣਿਆ, ਬੜਾ ਹੈਰਾਨ ਹੋਇਆ ਵੀ ਫਜਰ ਦੀ ਨਮਾਜ਼ ਦਾ ਸਮਾਂ ਹੈ ਤੇ ਕਿਹੜਾ ਇਹੋ ਜਿਹਾ ਹੋਰ ਪੀਰ ਆ ਗਿਆ ਜਿਹਨੇ ਇੱਕ ਵੱਖਰਾ ਹੀ ਕਲਾਮ ਉਚਾਰਿਆ ਹੈ। ਤੇ ਉਸ ਕਲਾਮ ਦੇ ਵਿੱਚ ਕਿਤਨੀ ਜ਼ਿਆਦਾ ਐਨਰਜੀ ਹੋਵੇਗੀ ਜੀ, ਕਿਤਨਾ ਜ਼ਿਆਦਾ ਮਿਠਾਸ ਦੇ ਨਾਲ ਰਸ ਭਰਿਆ ਹੋਵੇਗਾ ਕਿ ਸਾਰੇ ਜਾਣੇ ਉਸ ਧੁਨ ਦੇ ਵਿੱਚ ਹੀ ਲੀਨ ਹੁੰਦੇ ਜਾ ਰਹੇ ਨੇ। ਇਹਦੇ ਤੋਂ ਪਹਿਲਾਂ ਕਿ ਉਹ ਕੁਝ ਹੋਰ ਸੋਚਦੇ, ਇੰਨੇ ਨੂੰ ਗੁਰੂ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ, ਰਬਾਬ ਛੇੜ, ਰੱਬੀ ਬਾਣੀ ਉਚਾਰਨੀ ਹੈ। ਕਹਿੰਦੇ ਜਦੋਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ, ਪੀਰ ਦਸਤਗੀਰ ਨੂੰ ਸਾਰੀਆਂ ਖਬਰਾਂ ਮਿਲ ਰਹੀਆਂ ਨੇ, ਉਹ ਹੋਰ ਜ਼ਿਆਦਾ ਕ੍ਰੋਧ ਵਿੱਚ ਆ ਗਿਆ, ਹੱਦ ਹੋ ਗਈ ਹੈ, ਇਹ ਤੇ ਦੋ ਵੱਡੀਆਂ ਗਲਤੀਆਂ ਹੋ ਗਈਆਂ ਨੇ। ਫਜਰ ਦੀ ਨਮਾਜ਼ ਦੇ ਸਮੇਂ ਕਿਸੇ ਨੇ ਕੋਈ ਹੋਰ ਕਲਾਮ ਪੜ੍ਹਿਆ ਹੈ ਤੇ ਦੂਸਰਾ ਉੱਥੇ ਬਿਲਕੁਲ ਹੀ ਸੰਗੀਤ ਤੇ ਪਾਬੰਦੀ ਸੀ, ਔਰ ਖਾਸ ਕਰਕੇ ਕੋਈ ਰੱਬੀ ਕਲਾਮ, ਕੋਈ ਇਬਾਦਤ ਨੂੰ ਸਾਜ਼ਾਂ ਦੇ ਨਾਲ ਨਹੀਂ ਕਰ ਸਕਦਾ, ਉੱਥੇ ਸਾਜ਼ ਵਜਾਉਣ ਤੇ ਪੂਰੀ ਪਾਬੰਦੀ ਹੈ। ਕਹਿੰਦੇ ਨੇ ਦਸਤਗੀਰ ਨੇ ਆਪਣੇ ਹੁਕਮਰਾਨਾਂ ਨੂੰ, ਆਪਣੇ ਚਹੇਤਿਆਂ ਨੂੰ ਹੁਕਮ ਦਿੱਤਾ ਵੀ ਸਾਰੇ ਹੱਥਾਂ ਦੇ ਵਿੱਚ ਪੱਥਰ ਲੈ ਲਓ, ਹੱਥਾਂ ਦੇ ਵਿੱਚ ਇੱਟਾਂ, ਰੋੜੇ, ਪੱਥਰ ਚੱਕ ਲਵੋ ਤੇ ਸਾਰੇ ਉਸ ਪੀਰ ਦੇ ਉੱਤੇ ਜਾ ਕੇ ਹੱਲਾ ਬੋਲ ਦਿਓ। ਮਗਰ ਮਗਰ ਦਸਤਗੀਰ ਤੁਰ ਪਿਆ ਜੀ। ਇੱਕ ਬੜਾ ਵੱਡਾ ਟੋਲਾ ਸਤਿਗੁਰੂ ਮਹਾਰਾਜ ਜੀ ਦੇ ਵੱਲ ਨੂੰ ਤੁਰਿਆ ਹੈ। ਜਿਸ ਵੇਲੇ ਇਹ ਰੌਲਾ ਪਾਉਂਦੇ ਹੋਏ ਗੁਰੂ ਸਾਹਿਬ ਵੱਲ ਵਧ ਰਹੇ ਨੇ ਤੇ ਭਾਈ ਮਰਦਾਨੇ ਨੇ ਦੂਰੋਂ ਹੀ ਤੱਕਿਆ ਤੇ ਕਹਿਣ ਲੱਗਾ, ਪਾਤਸ਼ਾਹ, ਇੱਕ ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਹੱਥਾਂ ਵਿੱਚ ਇੱਟਾਂ ਪੱਥਰ ਲੈ ਕੇ ਆ ਰਹੇ ਨੇ ਸਤਿਗੁਰੂ, ਹੱਥਾਂ ਦੇ ਵਿੱਚ ਉਹਨਾਂ ਨੇ ਪੱਥਰ ਚੱਕੇ ਹੋਏ ਨੇ ਤੇ ਗੁਰੂ ਪਾਤਸ਼ਾਹ ਜੀ, ਇਹ ਜ਼ਰੂਰ ਸਾਨੂੰ ਜਾਨੋਂ ਮਾਰਨ ਆ ਰਹੇ ਨੇ।
ਤੇ ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਆਨੰਦ ਦੇ ਵਿੱਚ ਵਿਚਰ, ਵੇਖੀ ਚੱਲ, ਰੰਗ ਕਰਤਾਰ ਦੇ ਨੇ, ਹੋਣਾ ਉਹੀ ਹੋਏ ਜੋ ਮੇਰੇ ਕਰਤਾਰ ਨੂੰ ਭਾਉਂਦਾ ਏ, ਇੱਥੇ ਕਿਸੇ ਦਾ ਹੋਰ ਜ਼ੋਰ ਨਹੀਂ ਚੱਲਣਾ। ਤੇ ਜਿਵੇਂ ਜਿਵੇਂ ਇਹ ਭੀੜ ਨੇੜੇ ਆਉਂਦੀ ਜਾ ਰਹੀ ਹੈ, ਤੇ ਭਾਈ ਮਰਦਾਨਾ ਫਿਰ ਸਤਿਗੁਰੂ ਨੂੰ ਕਹਿਣ ਲੱਗਾ, ਸਤਿਗੁਰੂ, ਸਾਨੂੰ ਇੱਥੋਂ ਜਾਂ ਤੇ ਪਾਸੇ ਉੱਠ ਕੇ ਚਲੇ ਜਾਣਾ ਚਾਹੀਦਾ ਹੈ, ਜਾਂ ਫਿਰ ਅੱਗੋਂ ਕੋਈ ਨਾ ਕੋਈ ਇਹੋ ਜਿਹਾ ਸੁਨੇਹਾ ਲਾਈਏ ਵੀ ਕੁਝ ਨਾ ਕੁਝ ਤੇ ਕਰੀਏ, ਨਹੀਂ ਇਸ ਭੀੜ ਨੇ ਸਾਨੂੰ ਖਤਮ ਕਰ ਦੇਣਾ ਹੈ। ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਇਹਨਾਂ ਨੂੰ ਨੇੜੇ ਤੇ ਆਉਣ ਦੇ, ਅੱਜ ਆਪਾਂ ਕਰਾਮਾਤ ਕਰਾਂਗੇ, ਇਹੋ ਜਿਹੀ ਕਰਾਮਾਤ ਕਰਾਂਗੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਇਹਨਾਂ ਦੇ ਹੱਥਾਂ ਵਿੱਚ ਪੱਥਰ ਫੜੇ ਦੇ ਫੜੇ ਰਹਿ ਜਾਣਗੇ। ਮਹਾਰਾਜ ਕਹਿੰਦੇ, ਸਾਰਿਆਂ ਨੂੰ ਸਵਾਲੀਏ ਬਣਾ ਦੇਵਾਂਗੇ, ਸਾਰੇ ਜੁਰਤ ਹੀ ਨਹੀਂ ਕਰ ਸਕਣਗੇ ਕਿ ਕੋਈ ਅੱਗੋਂ ਹੋ ਕੇ ਪੱਥਰ ਮਾਰ ਦੇਵੇ। ਭਾਈ ਮਰਦਾਨਾ ਜੀ ਸਤ ਕਰਤਾਰ ਕਹਿ ਕੇ ਮਹਾਰਾਜ ਜੀ ਦੇ ਹੁਕਮ 'ਚ ਲੀਨ ਹੋ ਗਏ। ਕਹਿੰਦੇ ਜਿਵੇਂ ਇਹ ਭੀੜ ਨੇੜੇ ਗਈ, ਦਸਤਗੀਰ ਦੀ ਅਗਵਾਈ ਵਿੱਚ ਸਾਰੇ ਆਏ ਨੇ। ਜਦੋਂ ਇਹ ਬਾਬੇ ਦੇ ਉੱਤੇ ਪੱਥਰ ਵਰਾਉਣ ਲੱਗੇ, ਸਤਿਗੁਰੂ ਮਹਾਰਾਜ ਜੀਆਂ ਨੇ ਉੱਥੇ ਬੜੀ ਵੱਡੀ ਕਰਾਮਾਤ ਕੀਤੀ। ਕਰਾਮਾਤ ਕੀ ਹੈ ਜੀ? ਭਾਈ ਸਾਹਿਬ ਭਾਈ ਗੁਰਦਾਸ ਜੀ ਹਵਾਲਾ ਦਿੰਦੇ ਨੇ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਕਰਾਮਾਤ ਕੀ ਸੀ? ਜਦੋਂ ਇਹ ਭੀੜ ਨੇੜੇ ਪਹੁੰਚੀ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਉੱਚੀ ਆਵਾਜ਼ ਵਿੱਚ ਕਹਿੰਦੇ ਨੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਕਹਿੰਦੇ ਮਹਾਰਾਜ ਜੀ ਨੇ ਉੱਚੀ ਦੇ ਨੇ ਆਵਾਜ਼ਾ ਦਿੱਤਾ, ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼ ਨੇ, ਉਹ ਸਾਰੀ ਭੀੜ ਇੱਕਦਮ ਦੰਗ ਰਹਿ ਗਈ। ਪੱਥਰ ਮਾਰਨੇ ਤੇ ਭੁੱਲ ਗਏ, ਸਾਰੇ ਹੈਰਾਨ ਹੋ ਗਏ, ਕਿਉਂਕਿ ਅੱਜ ਤੱਕ ਮੁਹੰਮਦ ਸਾਹਿਬ ਤੋਂ ਇਹ ਬਚਨ ਸੁਣਦੇ ਆ ਰਹੇ ਸੀ ਕਿ ਸੱਤ ਪਤਾਲ ਨੇ, ਸੱਤ ਆਕਾਸ਼ ਨੇ। ਹੁਣ ਸਾਰਿਆਂ ਦੇ ਅੰਦਰ ਇਹ ਸਵਾਲ ਪੈਦਾ ਹੋਇਆ। ਪੀਰ ਦਸਤਗੀਰ ਇੱਥੇ ਹੋਰ ਕ੍ਰੋਧ ਵਿੱਚ ਆ ਗਿਆ, ਕਹਿਣ ਲੱਗਾ, ਇਸ ਫਕੀਰ ਨੇ ਤਿੰਨ ਵੱਡੀਆਂ ਗਲਤੀਆਂ ਕੀਤੀਆਂ ਨੇ। ਪਹਿਲੀ ਗਲਤੀ, ਇਹਨੇ ਫਜਰ ਦੀ ਨਮਾਜ਼ ਦੇ ਸਮੇਂ ਆਪਣਾ ਕੋਈ ਵੱਖਰਾ ਹੀ ਰੱਬੀ ਕਲਾਮ ਪੜ੍ਹਿਆ। ਦੂਜੀ ਗਲਤੀ, ਇਸ ਫਕੀਰ ਨੇ ਇੱਥੇ ਸਾਜ਼ ਵਜਾਏ ਨੇ, ਜਿਹਦੇ ਤੇ ਬਿਲਕੁਲ ਪਾਬੰਦੀ ਹੈ। ਤੀਜੀ ਗਲਤੀ ਤੇ ਇਹਨੇ ਸਾਰਿਆਂ ਤੋਂ ਵੱਡੀ ਕਰ ਦਿੱਤੀ ਹੈ, ਇਹਨੇ ਮੁਹੰਮਦ ਸਾਹਿਬ ਦੇ ਬਚਨਾਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ।
ਕਰੋਧ ਦੇ ਨਾਲ ਭਰਿਆ ਹੋਇਆ ਦਸਤਗੀਰ ਨੇੜੇ ਆਉਂਦਾ ਹੈ, ਜਿਹੜਾ ਪੁੱਛ ਕੇ ਚੱਲਿਆ ਸੀ, ਕੌਣ ਫਕੀਰ, ਕਿਸ ਕਾ ਘਰ ਹਾਨਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਪੁੱਛਦਾ ਹੁੰਦਾ ਸੀ, ਕਿੱਥੋਂ ਆਏ ਨੇ, ਕਿਹੜਾ ਘਰਾਨਾ ਹੈ, ਕਿਹਦਾ ਨਾਮ ਜਪਦੇ ਨੇ। ਪਰ ਹੁਣ ਉਹ ਕਰੋਧ ਦੇ ਨਾਲ ਪੁੱਛਦਾ ਏ ਬਾਬੇ ਨੂੰ, ਕਹਿਣ ਲੱਗਾ, ਫੇਰ ਦੁਰਾਇਨ ਦਸਤਗੀਰ ਅਸੀਂ ਭੇ ਵੇਖਾ ਜੋ ਤੋਹੇ ਪਾਈ। ਉਹਨੇ ਆਉਂਦੇ ਸਾਰ ਕਿਹਾ ਸਤਿਗੁਰੂ ਨੂੰ, ਕਹਿਣ ਲੱਗਾ, ਫਕੀਰ ਜੀ, ਤੁਸੀਂ ਲੱਖ ਪਤਾਲ ਕਹਿੰਦੇ ਹੋ, ਲੱਖਾਂ ਆਕਾਸ਼ ਕਹਿੰਦੇ ਹੋ, ਕੀ ਮੁਹੰਮਦ ਸਾਹਿਬ ਝੂਠੇ ਨੇ? ਇਹ ਤੇ ਹੋ ਨਹੀਂ ਸਕਦਾ ਮੁਹੰਮਦ ਸਾਹਿਬ ਝੂਠੇ ਹੋਣ। ਤੁਸੀਂ ਐਡਾ ਵੱਡਾ ਝੂਠ ਕਿਉਂ ਬੋਲ ਰਹੇ ਹੋ? ਲੱਖਾਂ ਪਤਾਲ ਕਿਵੇਂ ਹੋ ਗਏ? ਦਇਆ ਦੇ ਘਰ ਵਿੱਚ ਆਏ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ, ਕਹਿਣ ਲੱਗੇ, ਫਕੀਰ ਜੀ, ਨਾ ਤੇ ਅਸੀਂ ਝੂਠੇ ਆਂ, ਨਾ ਸਾਡੇ ਬਚਨ ਝੂਠੇ ਨੇ, ਦੂਜੀ ਗੱਲ ਨਾ ਮੁਹੰਮਦ ਸਾਹਿਬ ਹੀ ਝੂਠੇ ਨੇ। ਆਖੋ ਸਤਨਾਮ। ਨਾ ਉਹ ਝੂਠੇ ਨੇ, ਨਾ ਅਸੀਂ ਝੂਠੇ ਆਂ। ਮੁਹੰਮਦ ਸਾਹਿਬ ਨੂੰ ਸੱਤ ਪਤਾਲ ਵਿਖਾਈ ਦਿੱਤੇ, ਸੱਤ ਆਕਾਸ਼ ਦਿਖਾਈ ਦਿੱਤੇ। ਉਹਨਾਂ ਨੇ ਸੱਤ ਕਿਹਾ, ਉਹਨਾਂ ਨੇ ਦੋਵਾਂ ਦੀ ਗਿਣਤੀ 14 ਦੱਸੀ ਹੈ। ਉਹਨਾਂ ਨੇ ਇੱਥੋਂ ਤੱਕ ਵੇਖਿਆ, ਸਾਨੂੰ ਕਰਤਾਰ ਨੇ ਲੱਖਾਂ ਹੀ ਵਿਖਾਏ ਨੇ ਤੇ ਅਸੀਂ ਲੱਖਾਂ ਦੀ ਗੱਲ ਕਰ ਦਿੱਤੀ ਹੈ। ਇਹਦੇ ਵਿੱਚ ਕੋਈ ਅਤਕਥਨੀ ਤੇ ਹੈ ਨਹੀਂ। ਕਰੋਧ ਦੇ ਨਾਲ ਭਰਿਆ ਹੋਇਆ ਅਜੇ ਵੀ ਦਸਤਗੀਰ ਕਹਿਣ ਲੱਗਾ, ਮੈਂ ਤੇ ਤਾਂ ਮੰਨਾਂ ਜੇ ਤੁਸੀਂ ਮੈਨੂੰ ਦਿਖਾਓ। ਉਹਨੇ ਬੜੀ ਵੱਡੀ ਕਰਾਮਾਤ ਜੇ ਜੀ। ਉਹਨੇ ਤੇ ਕਈ ਸੱਜਣ ਕਹਿ ਦਿੰਦੇ ਨੇ, ਕਰਾਮਾਤ ਕਹਿਰ ਦਾ ਨਾਮ ਹੈ। ਯਾਦ ਰੱਖੋ, ਕਿਸੇ ਨੂੰ ਡਰਾਉਣ ਦੇ ਲਈ ਕਰਾਮਾਤ ਦਿਖਾਉਣੀ ਕਹਿਰ ਹੈ, ਕਿਸੇ ਨੂੰ ਹਰਾਉਣ ਦੇ ਲਈ ਕਰਾਮਾਤ ਦਿਖਾਉਣੀ ਕਹਿਰ ਹੈ, ਕਿਸੇ ਨੂੰ ਭਰਮ ਵਿੱਚ ਪਾਉਣ ਦੇ ਲਈ ਕਰਾਮਾਤ ਦਿਖਾਉਣੀ ਕਹਿਰ ਹੈ, ਕਿਸੇ ਦਾ ਭਲਾ ਕਰਨ ਦੇ ਲਈ ਕੋਈ ਕਰਾਮਾਤ ਦਿਖਾ ਦੇਣੀ, ਕਿਸੇ ਨੂੰ ਕਰਤਾਰ ਦੇ ਨਾਲ ਜੋੜ ਦੇਣ ਦੇ ਲਈ ਕਰਾਮਾਤ ਕਰ ਦੇਣੀ, ਸੰਗਤ ਜੀ, ਉਹ ਕਰਾਮਾਤ ਕਹਿਰ ਨਹੀਂ, ਉਹ ਕਰਾਮਾਤ ਬਖਸ਼ਿਸ਼ ਹੁੰਦੀ ਜੇ, ਬਖਸ਼ਿਸ਼ ਹੁੰਦੀ ਹੈ। ਕਹਿੰਦੇ ਨੇ ਬੜੀ ਵੱਡੀ ਕਰਾਮਾਤ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਸਤਿਗੁਰੂ ਦਇਆ ਦੇ ਘਰ ਵਿੱਚ ਆਏ। ਮਹਾਰਾਜ ਕਹਿਣ ਲੱਗੇ, ਪੀਰ ਜੀ, ਜੇ ਲੱਖਾਂ ਪਤਾਲ, ਲੱਖਾਂ ਆਕਾਸ਼ ਵੇਖਣੇ ਚਾਹੁੰਦੇ ਹੋ, ਮਹਾਰਾਜ ਜੀ ਕਹਿੰਦੇ, ਕਿਸੇ ਭਰੋਸੇ ਵਾਲੇ ਬੰਦੇ ਨੂੰ ਅੱਗੇ ਕਰੋ, ਅਸੀਂ ਦਿਖਾ ਦਿੰਦੇ ਹਾਂ। ਜਿਹਦੇ ਤੇ ਤੁਹਾਨੂੰ ਯਕੀਨ ਹੋਵੇ, ਉਹਨੂੰ ਅੱਗੇ ਕਰੋ। ਕਹਿੰਦੇ ਪੀਰ ਨੇ ਆਪਣੇ ਮੁਰੀਦਾਂ ਵੱਲ ਵੇਖਿਆ, ਸੈਂਕੜੇ ਇਹਦੇ ਮੁਰੀਦ ਨੇ, ਚੇਲੇ ਨੇ, ਬੜੀ ਵੱਡੀ ਭੀੜ ਉਮੜੀ ਹੋਈ ਹੈ। ਸਾਰਿਆਂ ਵੱਲ ਵੇਖਦੇ ਵੇਖਦੇ ਇਹਦੀ ਨਿਗਾਹ ਇੱਕ ਵਿਸ਼ਵਾਸ ਪਾਤਰ ਤੇ ਗਈ। ਉਹ ਇਸ ਪੀਰ ਦਸਤਗੀਰ ਦਾ ਬੇਟਾ ਹੈ ਜਿਹੜਾ ਭੀੜ ਵਿੱਚ ਬੈਠਾ ਹੋਇਆ ਹੈ।
ਇਹਨੇ ਆਪਣੇ ਬੇਟੇ ਨੂੰ ਆਵਾਜ਼ ਮਾਰੀ ਜੀ, ਇਹਦਾ ਪੁੱਤਰ ਉੱਠ ਕੇ ਅੱਗੇ ਆ ਗਿਆ। ਇਹਨੇ ਸਤਿਗੁਰੂ ਨੂੰ ਮੁਖਾਤਬ ਹੁੰਦੇ ਹੋਏ ਕਿਹਾ, ਐ ਨਾਨਕ ਜੀ, ਤੁਸੀਂ ਮੇਰੇ ਬੇਟੇ ਨੂੰ ਲੱਖਾਂ ਪਤਾਲ ਦਿਖਾ ਦਿਓ, ਜੇ ਮੇਰੇ ਬੇਟੇ ਦੀ ਤਸੱਲੀ ਹੋ ਗਈ ਤੇ ਮੈਂ ਵੀ ਮੰਨ ਲਵਾਂਗਾ, ਮੈਨੂੰ ਆਪਣੇ ਪੁੱਤ ਤੇ ਯਕੀਨ ਹੈ। ਤੇ ਕਮਾਲ ਦੀ ਗੱਲ ਸੰਗਤ ਜੀ, ਗੁਰੂ ਸਾਹਿਬ ਜੀ ਨੇ ਪੀਰ ਦੇ ਬੇਟੇ ਨੂੰ ਕੋਲ ਬਿਠਾ ਲਿਆ। ਮਹਾਰਾਜ ਉਹਨੂੰ ਕਹਿਣ ਲੱਗੇ, ਬੇਟਾ, ਤੂੰ ਉਸ ਅਕਾਲ ਪੁਰਖ ਦਾ ਧਿਆਨ ਧਰ, ਜਿਹਨੂੰ ਤੂੰ ਅੱਲਾ ਕਹਿ ਕੇ ਜਾਣਿਆ, ਉਹਦਾ ਧਿਆਨ ਧਰ, ਆਪਣੀਆਂ ਅੱਖਾਂ ਬੰਦ ਕਰ ਲੈ, ਨੇਤਰ ਮੁੰਦ ਲੈ। ਉਹਨੇ ਨੇਤਰ ਮੁੰਦ ਲਏ ਨੇ ਜੀ, ਅੱਖਾਂ ਬੰਦ ਕਰ ਲਈਆਂ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਨਾਲ ਲੀਤਾ ਬੇਟਾ ਪੀਰ ਦਾ ਅੱਖੀਂ ਮੀਟ ਗਿਆ ਹਵਾਈ। ਉਹਦਾ ਸਰੀਰ ਤੇ ਉੱਥੇ ਹੀ ਹੈ, ਅੱਖਾਂ ਬੰਦ ਹੋ ਗਈਆਂ ਨੇ ਜੀ, ਪਰ ਉਹਦੀ ਸੁਰਤ ਨੂੰ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਲੱਖਾਂ ਆਕਾਸ਼, ਲੱਖਾਂ ਪਤਾਲ ਦਿਖਾਉਣ ਦੇ ਲਈ ਯਾਤਰਾ ਤੇ ਚੱਲ ਪਏ ਨੇ। ਤੇ ਕਮਾਲ ਦੀ ਗੱਲ, ਇਹਦੇ ਤੋਂ ਵੱਡੀ ਕਮਾਲ ਦੀ ਗੱਲ ਵੀ ਹੈ ਜੀ, ਇਹ ਸਾਰਾ ਕੁਝ ਹੋਇਆ ਕਿੰਨੇ ਸਮੇਂ ਦੇ ਵਿੱਚ ਹੈ? ਮਹਾਰਾਜ ਨੇ ਉਹਨੂੰ ਕਿਹਾ, ਅੱਖਾਂ ਬੰਦ ਕਰ ਪਿਆਰਿਆ। ਉਹਨੇ ਅੱਖਾਂ ਬੰਦ ਕੀਤੀਆਂ ਨੇ। ਜਦੋਂ ਉਹਨੇ ਅੱਖਾਂ ਖੋਲ੍ਹੀਆਂ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਸਾਰਾ ਇਹ ਕੌਤਕ, ਸਾਰੀ ਕਰਾਮਾਤ ਕਿੰਨੇ ਸਮੇਂ ਵਿੱਚ ਵਰਤੀ ਜੀ? ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰੰਕ ਵਿੱਚ ਸਭ ਦਿਖਲਾਈ। ਅੱਖ ਝਪਕਣ ਦੇ ਸਮੇਂ ਵਿੱਚ ਉਹ ਸਾਰੇ ਲੱਖਾਂ ਆਕਾਸ਼ ਪਤਾਲ ਗੁਰੂ ਸਾਹਿਬ ਜੀ ਦੇ ਨਾਲ ਦਰਸ਼ਨ ਕਰਕੇ ਵਾਪਸ ਆ ਗਿਆ ਇੱਕ ਖਿੰਨ ਦੇ ਵਿੱਚ। ਕਹਿੰਦੇ ਨੇ ਜਦੋਂ ਉਹਨੇ ਅੱਖਾਂ ਖੋਲ੍ਹੀਆਂ, ਪੀਰ ਦਸਤਗੀਰ ਬੜਾ ਹੈਰਾਨ ਹੋਇਆ। ਉਹਦੇ ਬੇਟੇ ਦੇ ਨੇਤਰ ਲਾਲ ਨੇ ਜੀ, ਉਹਦੇ ਬੇਟੇ ਦਾ ਚਿਹਰਾ ਲਾਲ ਹੋ ਗਿਆ ਏ, ਉਹਦਾ ਬੇਟਾ ਇੱਕ ਵੱਖਰੇ ਇਲਾਹੀ ਰੰਗ ਵਿੱਚ ਰੰਗਿਆ ਗਿਆ ਏ। ਤੇ ਕਮਾਲ ਦੀ ਗੱਲ ਸੰਗਤ ਜੀ, ਪੀਰ ਦਾ ਬੇਟਾ ਉੱਚੀ ਦੇਣੇ ਆਪਣੇ ਪਿਤਾ ਨੂੰ ਆਖਦਾ ਏ, ਉਹ ਉੱਚੀ ਦੇਣੇ ਪੀਰ ਦਸਤਗੀਰ ਨੂੰ ਕਹਿੰਦਾ ਏ, ਉਹ ਕਹਿੰਦਾ, ਇਹ ਨਾਨਕ ਕੋਈ ਮਾਮੂਲੀ ਫਕੀਰ ਨਹੀਂ, ਇਹ ਨਾਨਕ ਵਲੀ ਅੱਲਾ ਦਾ ਹੀ ਰੂਪ ਹੈ। ਆਖੋ ਸਤਨਾਮ। ਇਹ ਤੇ ਅੱਲਾ ਦਾ ਹੀ ਰੂਪ ਹੈ, ਇਹ ਤੇ ਅੱਲਾ ਹੀ ਇਸ ਨਾਨਕ ਦੇ ਰੂਪ ਵਿੱਚ ਆ ਗਿਆ ਏ। ਮੈਨੂੰ ਇਹਨਾਂ ਨੇ ਲੱਖਾਂ ਪਤਾਲ, ਲੱਖਾਂ ਆਕਾਸ਼ ਦਿਖਾਏ ਨੇ, ਅਸੀਂ ਤੇ ਬੜੀ ਲੰਮੀ ਯਾਤਰਾ ਤੋਂ ਆ ਰਹੇ ਹਾਂ। ਤੇ ਕਹਿੰਦੇ ਜਦੋਂ ਆਪਣੇ ਬੇਟੇ ਦੇ ਮੁਖ ਚੋਂ ਉਹਦੇ ਕੋਲੋਂ ਇਹ ਸ਼ਬਦ ਸੁਣੇ, ਉਹ ਪੀਰ ਦਸਤਗੀਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ।
ਜਿਹੜਾ ਬੜੇ ਕ੍ਰੋਧ ਵਿੱਚ ਆਇਆ ਸੀ, ਜਿਹਨੇ ਹੁਕਮ ਦਿੱਤਾ ਸੀ ਗੁਰੂ ਨਾਨਕ ਨੂੰ ਪੱਥਰ ਮਾਰਨੇ ਨੇ, ਉਹਨੇ ਫਿਰ ਗੁਰੂ ਨਾਨਕ ਨੂੰ ਬਚਨ ਪਤਾ ਕਿਹੜਾ ਕਿਹਾ ਜੀ? ਉਹਨੇ ਸਤਿਗੁਰੂ ਨੂੰ ਪਤਾ ਕਿਹੜਾ ਨਾਮ ਕਿਹਾ? ਉਹ ਕਹਿਣ ਲੱਗਾ, ਜਾਹਰ ਪੀਰ ਜਗਤ ਗੁਰ ਬਾਬਾ। ਕਹਿਣ ਲੱਗਾ, ਅਸੀਂ ਤੇ ਹੁਣ ਜਾਣਿਆ ਏ, ਐ ਪੀਰ ਜੀ, ਤੁਸੀਂ ਤੇ ਬੜੇ ਭਾਰੀ ਪੀਰ ਹੋ, ਤੁਸੀਂ ਤੇ ਬੜੇ ਜਾਹਰੀ ਪੀਰ ਹੋ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਾਹਰ ਕਲਾ ਨਾ ਛਪੈ ਛਪਾਈ।